ਹੁਣ ਜਦੋਂ ਤੁਹਾਡਾ ਡੇਰਾ ਇੱਥੋਂ ਬਦਲ ਜਾਏਗਾ, ਗਰਮੀਆਂ ਦਾ ਟਾਈਮ ਆ ਗਿਆ, ਤੁਹਾਡਾ ਡੇਰਾ ਪੱਕਾ ਤੇ ਹੈ ਨਹੀਂ, ਕਿਸੇ ਹੋਰ ਦੀ ਜ਼ਮੀਨ ਦੇ ਵਿੱਚ ਹੈ, ਫਿਰ ਤੁਸੀਂ ਕਿਸ ਤਰੀਕੇ ਨਾਲ ਕਿੱਥੇ ਚੱਲ ਜਾਓਗੇ?
ਹਾਂਜੀ। ਹਾਂਜੀ। ਇੱਥੋਂ ਅਸੀਂ ਹੁਣ ਜਦੋਂ ਵਾਢੀਆਂ ਹੋਈਆਂ ਇੱਥੇ ਥੋੜ੍ਹੇ ਦਿਨ, ਕੋਈ ਪੰਦਰਾਂ ਵੀਹ ਦਿਨ ਕੱਟਣੇ ਹੋਰ, ਫਿਰ ਅਸੀਂ ਉੱਧਰ ਚੱਲ ਜਾਣਾ ਹਿਮਾਚਲ ਵਿੱਚ।
ਅੱਛਾ ਜੀ। ਹਿਮਾਚਲ ਚੱਲ ਜਾਣਾ, ਫਿਰ ਉੱਥੇ ਤੁਹਾਡਾ ਪੱਕਾ ਡੇਰਾ ਹੈ?
ਹਾਂਜੀ। ਨਾ, ਉੱਥੇ ਵੀ ਪੱਕਾ ਨਹੀਂ, ਇੱਦਾਂ ਹੀ ਕੱਚੇ 'ਚ ਹੀ ਰਹਿਣਾ, ਦੋ ਚਾਰ ਮਹੀਨੇ ਉੱਥੇ ਕੱਟਣਾ, ਉੱਥੋਂ ਫਿਰ ਚੱਲਣਾ।
ਉੱਥੇ ਵੀ ਇੱਦਾਂ ਕੱਚੇ 'ਚ ਹੀ ਰਹਿਣਾ ਹੈ?
ਜਿਹੜੇ ਝੋਨੇ ਵਢਾਉਣਗੇ, ਪਰਾਲੀਆਂ ਪਰੂਲੀਆਂ, ਫਿਰ ਪਰਾਲੀਆਂ ਪਰੂਲੀਆਂ ਇੱਧਰ ਹੀ ਇਕੱਠੀਆਂ ਕਰਨੀਆਂ ਆ ਕੇ।
ਤੋ ਮੀਨ ਇਸ ਤਰੀਕੇ ਨਾਲ ਫਿਰ ਤੁਹਾਡਾ ਜੀਵਨ ਨਿਕਲਦਾ। ਫਿਰ ਉਸ ਵੇਲੇ ਕਿੰਨੀ ਕੁ ਮੁਸ਼ਕਿਲ ਹੋ ਜਾਂਦੀ ਹੈ ਜਿਸ ਵੇਲੇ ਤੁਸੀਂ ਉੱਥੇ ਹਿਮਾਚਲ 'ਚ ਚੱਲ ਜਾਂਦੇ ਹੋ ਉੱਥੇ ਤੁਹਾਨੂੰ?
ਅਜੀ ਮੁਸ਼ਕਿਲ ਬਹੁਤ ਹੁੰਦੀ ਆਉਣ ਜਾਣ।
ਇੱਥੇ ਨਾਲ ਇੱਥੋਂ ਨਾਲ ਵੀ ਜ਼ਿਆਦਾ ਮੁਸ਼ਕਿਲ ਹੁੰਦੀ ਹੈ ਉਸ ਵੇਲੇ।
ਆਹੋ, ਜਾਣ 'ਚ ਬੜੀ ਮੁਸ਼ਕਿਲ ਹੈ, ਨਿੱਕੇ ਨਿੱਕੇ ਬੱਚੇ, ਧੁੱਪ ਵਿੱਚ ਚੱਲਣਾ, ਡੇਰਾ ਉੱਥੇ ਲਾਣਾ, ਕਦੇ ਉੱਥੇ ਲਾਣਾ, ਉੱਥੋਂ ਪੁੱਟ ਕੇ ਅੱਗੇ।
ਨਹੀਂ, ਉੱਥੇ ਵੀ ਤੁਸੀਂ ਇਸ ਤਰੀਕੇ ਦਾ ਡੇਰਾ ਬਣਾਉਂਦੇ ਹੋ ਜਾਂ ਕੁਝ ਹੋਰ ਤਰੀਕੇ ਦਾ ਡੇਰਾ ਬਣਦਾ ਹੈ?
ਨਹੀਂ, ਉੱਥੇ ਤੰਬੂ ਲਾ ਲੈਂਦੇ ਹਾਂ।
ਉੱਥੇ ਤੰਬੂ ਲਾ ਲੈਂਦੇ ਹੋ।
ਹਾਂਜੀ।
ਮੁਸ਼ਕਿਲਾਂ ਤਾਂ ਮੈਨੂੰ ਇਹਦੇ ਨਾਲੋਂ ਫਿਰ ਜ਼ਿਆਦਾ ਹੋ ਜਾਂਦੀ ਹੈ ਉਸ ਵੇਲੇ।
ਜ਼ਿਆਦਾ ਮੁਸ਼ਕਿਲ ਹੈ, ਬੱਚਿਆਂ ਦੀ ਬੜੀ ਮੁਸ਼ਕਿਲ ਹੈ, ਬਾਰਿਸ਼ 'ਚ ਚੱਲਣਾ, ਧੁੱਪ 'ਚ ਆਉਣਾ ਜਾਣਾ, ਜਗ੍ਹਾ ਜਗ੍ਹਾ ਤੰਬੂ ਲਾਣੇ ਪੁੱਟ ਕੇ।
ਅੱਛਾ, ਇਹ ਮਤਲਬ ਇਹ ਮੁਸ਼ਕਿਲਾਂ ਹੋ ਗਈਆਂ ਨੇ।
ਹਾਂਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਇਹਦਾ ਪਰਮਾਨੈਂਟ ਸੋਲੂਸ਼ਨ ਇਹੀ ਹੈ ਕਿ ਪੱਕਾ ਡੇਰਾ ਚਾਹੇ ਤਾਂ ਸਰਕਾਰੀ ਰੂਪ 'ਚ ਬਣੇ, ਚਾਹੇ ਤਾਂ ਤੁਸੀਂ ਖੁਦ ਖਰੀਦ ਕੇ ਜ਼ਮੀਨ ਆਪਣਾ ਬਣਾਓ।
ਹਾਂਜੀ, ਫਿਰ ਗੱਲ ਬਣ ਸਕਦੀ। ਇੱਦਾਂ ਨਾ ਅਸੀਂ ਬੱਚੇ ਪੜ੍ਹਾ ਸਕਦੇ ਹਾਂ, ਨਾ ਕਿਤੇ ਇੱਕ ਜਗ੍ਹਾ ਰਿਹਾਂ ਤੇ ਫਿਰ ਬੱਚੇ ਵੀ ਪੜ੍ਹਾ ਸਕਦੇ, ਸਭ ਕੁਝ ਕਰ ਸਕਦੇ ਹਾਂ, ਤੇ ਨਹੀਂ ਤਾਂ ਦੌੜ ਭੱਜ 'ਚ ਕੁਝ ਨਹੀਂ ਕਰ ਸਕਦੇ।
ਠੀਕ ਹੈ ਜੀ, ਵਾਹਿਗੁਰੂ ਜੀ ਅਕਾਲ ਪੁਰਖ ਤੁਹਾਡੀ ਸਹਾਇਤਾ ਕਰੇ ਜੀ। ਸੋ ਗੁੱਜਰ ਜੀਵਨ ਦੀਆਂ ਕਠਿਨਾਈਆਂ। ਜਿਸ ਵੇਲੇ ਆ ਫਿਰ ਤੁਸੀਂ ਬਦਲ ਜਾਂਦੇ ਹੋ, ਮੇਰਾ ਆਪਣਾ ਹੁਣ ਤੁਹਾਡਾ ਗਰਮੀਆਂ ਦਾ ਟਾਈਮ ਆ ਗਿਆ ਹੈ ਔਰ ਕੁਝ ਸਮੇਂ ਬਾਅਦ ਤੁਸੀਂ ਇੱਥੋਂ ਆਪਣਾ ਡੇਰਾ ਚੁੱਕ ਲਓਗੇ, ਤੇ ਫਿਰ ਜਦੋਂ ਤੁਸੀਂ ਜਾਓਗੇ ਤੇ ਫਿਰ ਜਦੋਂ ਫਿਰ ਉਹ ਤੁਸੀਂ ਕਿਸ ਤਰੀਕੇ ਨਾਲ ਰਹਿੰਦੇ ਹੋ?
ਹਾਂਜੀ ਸਰ।
ਖੁੱਲ੍ਹੇ ਦੇ ਵਿੱਚ ਹੀ ਰਹਿੰਦੇ ਹੋ ਉਸ ਵੇਲੇ?
ਹਾਂਜੀ ਹਾਂਜੀ, ਫਿਰ ਇੱਦਾਂ ਹੀ ਰਹਿੰਦੇ ਹਾਂ, ਕੋਈ ਤੰਬੂ ਜਿਹਾ ਲਾ ਕੇ, ਤਰਪਾਲ ਤਰਪੂਲ ਲਾ ਕੇ ਟਾਈਮ ਪਾਸ ਕਰਨੇ ਆ ਜੀ।
ਅੱਛਾ, ਫਿਰ ਉਹਦੇ ਵਿੱਚ ਕੀ ਕੀ ਮੁਸ਼ਕਿਲ ਆ ਜਾਂਦੀ ਹੈ ਫਿਰ ਉਸ ਵੇਲੇ ਜੀ?
ਮੁਸ਼ਕਿਲਾਂ ਫਿਰ ਤੁਹਾਨੂੰ ਸਰ ਲੱਭਣ ਡੀਆਂ ਗੱਲਾਂ, ਇੱਦਾਂ ਹੀ ਮੱਛਰ ਵਗੈਰਾ, ਤੈਨੂੰ ਪਤਾ ਸੱਪ ਕੀੜੇ ਦਾ ਡਰ ਹੀ ਹੁੰਦਾ ਸਾਨੂੰ, ਖਤਰਾ ਹੀ ਹੁੰਦਾ।
ਸਭ ਮਤਲਬ ਉਸ ਵੇਲੇ ਕਾਫੀ ਮੁਸ਼ਕਿਲ ਹੋ ਜਾਂਦਾ।
ਹਾਂਜੀ ਹਾਂਜੀ।
ਤੁਹਾਨੂੰ ਨਹੀਂ ਲੱਗਦਾ ਕਿ ਟਾਈਮ ਆ ਗਿਆ ਕਿ ਹੁਣ ਜੋ ਹੈ ਕਿ ਪੱਕਾ ਡੇਰਾ ਹੋ ਜਾਣਾ ਚਾਹੀਦਾ?
ਆਉਂਦੀ ਤੇ ਹੈ ਸਾਨੂੰ, ਪਰ ਤੈਨੂੰ ਪਤਾ ਫੁਰਸਤ ਨਹੀਂ ਪੈਸੇ ਪੂਸਿਆਂ ਦੀ, ਤੈਨੂੰ ਪਤਾ ਹੁੰਦਾ ਹੀ ਹੈ।
ਪੈਸੇ ਦੀ ਫੁਰਸਤ।
ਹਾਂਜੀ ਹਾਂਜੀ।
ਉਹ ਅਗਰ ਸਰਕਾਰੀ ਰੂਪ ਦੇ ਵਿੱਚ ਕਿਤੇ ਕੁਝ ਤੁਹਾਨੂੰ ਪਲਾਟ ਵਗੈਰਾ ਦੇ ਮਿਲਣ ਜਾਣ ਤਾਂ ਤਾਂ ਹੀ ਕੁਝ ਬਣਦਾ ਹੈ।
ਹਾਂਜੀ ਹਾਂਜੀ।
ਤੁਹਾਨੂੰ ਇਸ ਤਰੀਕੇ ਦੀ ਉਮੀਦ ਹੈ?
ਹਾਂਜੀ ਹਾਂਜੀ।
ਠੀਕ ਹੈ, ਵਾਹਿਗੁਰੂ ਜੀ।